ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਸਿੱਖ ਇਤਿਹਾਸ ਵਿੱਚ ਪਹਿਲੀ ਤੇ ਦੁਨੀਆ ਦੇ ਇਤਿਹਾਸ ਵਿੱਚ ਲਾਸਾਨੀ ਤੇ ਬੇਮਿਸਾਲ ਹੈ। ਉਹਨਾਂ ਦੀ ਸ਼ਹੀਦੀ ਦੇ ਅਸਲ ਕਾਰਨ ਜਹਾਂਗੀਰ ਦੀ ਧਾਰਮਿਕ ਕੱਟੜਤਾ ਤੇ ਤੰਗਦਿਲੀ ਸੀ। ਪੰਜਵੇਂ ਪਾਤਸ਼ਾਹ ਦੇ ਦਿਨੋਂ ਦਿਨ ਵੱਧ ਰਹੇ ਤੇਜ ਪ੍ਰਤਾਪ ਨੂੰ ਬਰਦਾਸ਼ਤ ਕਰਨਾ ਦੁਨਿਆਵੀ ਬਾਦਸ਼ਾਹ ਤੇ ਕੱਟੜਪੰਥੀ ਠੇਕੇਦਾਰਾਂ ਵਾਸਤੇ ਮੁਸ਼ਕਲ ਹੋ ਚੁੱਕਾ ਸੀ। ਪੰਜਵੇਂ ਪਾਤਸ਼ਾਹ ਦੇ ਚੜ੍ਹਦੀ ਕਲਾ, ਬੇਬਾਕ ਬਿਆਨ ਤੇ ਨਿਰਧੜਕ ਐਲਾਨ, ਜਿੱਥੇ ਉਹਨਾਂ ਨੇ ਧਰਮ ਕਰਮ ਦੀ ਵਿਲੱਖਣਤਾ, ਆਚਾਰ ਸਦਾਚਾਰ ਦਾ ਨਿਆਰਾਪਨ, ਕਥਨੀ ਕਰਨੀ ਦੀ ਸੁੰਦਰਤਾ, ਸੁਭਾਅ ਦੀ ਨਿਰਭੈਤਾ, ਜਿੱਥੇ ਸਿੱਖ ਲਹਿਰ ਦੇ ਅੱਗੇ ਵਧਣ ਦਾ ਸੂਚਕ ਸੀ, ਉੱਥੇ ਕਰਮਕਾਂਡੀ ਸ਼ਕਤੀਆਂ ਨੂੰ ਭਾਰੀ ਚੁਣੌਤੀ ਸੀ। ਗੁਰੂ ਘਰ ਪ੍ਰਤੀ ਸੰਗਤਾਂ ਵਿੱਚ ਵੱਧ ਰਹੀ ਸ਼ਰਧਾ ਲਈ ਸੁਣਨਾ ਹਾਕਮਾਂ ਨੂੰ ਬਿਲਕੁਲ ਵੀ ਪ੍ਰਵਾਨ ਨਹੀਂ ਸੀ। ਅਸਲ ਵਿੱਚ ਜਹਾਂਗੀਰ ਮੌਕੇ ਦੀ ਭਾਲ ਵਿੱਚ ਸੀ, ਉਸ ਨੂੰ ਕਦੋਂ ਕੋਈ ਬਹਾਨਾ ਮਿਲੇ ਤੇ ਉਹ ਸਿੱਖ ਲਹਿਰ ਨੂੰ ਖਤਮ ਕਰ ਦੇਵੇ ਤੇ ਸਿੱਖਾਂ ਦੇ ਗੁਰੂ ਅਰਜਨ ਦੇਵ ਜੀ ਨੂੰ ਜਾਂ ਤਾਂ ਧਰਮ ਬਦਲ ਦੇਵੇ ਜਾਂ ਸ਼ਹੀਦ ਕਰ ਦੇਵੇ। ਇਸ ਗੱਲ ਦਾ ਜ਼ਿਕਰ ਉਹ ਆਪਣੀ ਸਵੈ ਜੀਵਨੀ ਤੁਜ਼ੁਕੇ ਜਹਾਂਗੀਰੀ ਵਿੱਚ ਆਪ ਹੀ ਕਰਦਾ ਹੈ। ਉਸ ਨੂੰ ਬਹਾਨੇ ਦੀ ਤਲਾਸ਼ ਸੀ ਜੋ ਉਸ ਨੂੰ ਖੁਸਰੋ ਦੀ ਬਗਾਵਤ ਚੋਂ ਮਿਲਿਆ, ਜਿਸ ਨੂੰ ਗੁਰੂ ਜੀ ਨੇ ਸ਼ਰਨ ਦਿੱਤੀ। ਖੁਸਰੋ ਜਹਾਂਗੀਰ ਦਾ ਛੋਟਾ ਪੁੱਤਰ ਸੀ। ਉਹ ਗੁਰੂ ਘਰ ਦਾ ਬਹੁਤ ਪ੍ਰਸ਼ੰਸਕ ਸੀ, ਕਿਉਂਕਿ ਆਪਣੇ ਦਾਦਾ ਅਕਬਰ ਨਾਲੋਂ ਕਈ ਵਾਰ ਗੁਰੂ ਘਰਾਂ ਦਾ ਦਰਸ਼ਨ ਕਰ ਚੁੱਕਾ। ਇੱਕ ਉਹ ਵੀ ਸਮਾਂ ਆਇਆ ਕਿ ਅਕਬਰ ਨੇ ਸਲੀਮ ਦੀ ਥਾਂ ਖੁਸਰੋ ਨੂੰ ਰਾਜਗੱਦੀ ਦੇਣ ਦਾ ਫੈਸਲਾ ਕਰ ਲਿਆ ਸੀ। ਸਲੀਮ ਨੇ ਬਗਾਵਤ ਵੀ ਕੀਤੀ। ਹਾਲਾਤ ਨੇ ਅਚਾਨਕ ਮੋੜ ਲਿਆ ਅਤੇ ਅਕਬਰ ਨੇ ਆਖਿਰ ਸਲੀਮ ਦੇ ਸਿਰ ਉੱਤੇ ਹੀ ਤਖਤ ਨਸ਼ੀਨੀ ਕਰ ਦਿੱਤੀ। ਖੁਸਰੋ ਅਤੇ ਸਲੀਮ ਦੀ ਆਪਸ ਵਿੱਚ ਨਹੀਂ ਬਣਦੀ ਸੀ। ਸੰਨ ਸੋਲਾਂ ਸੌ ਛੇ ਈਸਵੀ ਦੇ ਸ਼ੁਰੂ ਵਿੱਚ ਹੀ ਉਸਨੇ ਹੁਸੈਨ ਬੇਗ ਅਤੇ ਅਬਦੁਰ ਰਹੀਮ ਦੀ ਮਦਦ ਨਾਲ ਤਿੰਨ ਸੌ ਪੰਜਾਹ ਸਵਾਰ ਨਾਲ ਲੈ ਕੇ ਆਗਰਾ ਛੱਡਿਆ ਅਤੇ ਬਹਾਨਾ ਕੀ ਦਿੱਤਾ? ਬਹਾਨਾ ਦਿੱਤਾ ਕਿ ਆਪਣੇ ਦਾਦਾ ਅਕਬਰ ਦੇ ਮਕਬਰੇ ਉੱਤੇ ਫੁੱਲ ਚੜਾਉਣ ਜਾ ਰਿਹਾ ਹੈ। ਜਹਾਂਗੀਰ ਨੂੰ ਉਸ ਦੀ ਨੀਅਤ ਦਾ ਸ਼ੱਕ ਸੀਗਾ ਅਤੇ ਉਸਨੇ ਆਪ ਪਿੱਛਾ ਕੀਤਾ। ਘਬਰਾਇਆ ਹੋਇਆ ਖੁਸਰੋ ਤਰਨ ਤਾਰਨ ਪਹੁੰਚਿਆ। ਸਿੱਖ ਰਵਾਇਤ ਅਨੁਸਾਰ ਉਸ ਦਾ ਆਦਰ ਮਾਨ ਕੀਤਾ ਗਿਆ ਅਤੇ ਮਰਿਆਦਾ ਅਨੁਸਾਰ ਆਸ਼ੀਰਵਾਦ ਵੀ ਦਿੱਤਾ। ਪਰੰਤੂ ਲਾਹੌਰ ਪੁੱਜਣ ਤੋਂ ਪਹਿਲਾਂ ਹੀ ਖੁਸਰੋ ਨੂੰ ਗ੍ਰਿਫਤਾਰ ਕੀਤਾ ਅਤੇ ਪਿਤਾ ਬਾਦਸ਼ਾਹ ਦੇ ਅੱਗੇ ਪੇਸ਼ ਕੀਤਾ ਗਿਆ।
ਖੁਸਰੋ ਦੀ ਬਗਾਵਤ ਤੋਂ ਇਲਾਵਾ ਚੰਦੂ ਆਪਣੀ ਕੁੜੀ ਦਾ ਵਿਆਹ ਗੁਰੂ ਜੀ ਦੇ ਪੁੱਤਰ ਨਾਲ ਕਰਾਉਣਾ ਚਾਹੁੰਦਾ ਸੀ, ਪਰ ਗੁਰੂ ਅਰਜਨ ਦੇਵ ਜੀ ਇਸ ਵਿਆਹ ਵਾਸਤੇ ਤਿਆਰ ਨਹੀਂ ਸਨ ਅਤੇ ਚੰਦੂ ਇਸ ਕਾਰਨ ਗੁਰੂ ਨਾਲ ਨਫ਼ਰਤ ਕਰਨ ਲੱਗਾ। ਫਿਰ ਗੁਰੂ ਜੀ ਦਾ ਵੱਡਾ ਭਰਾ ਪ੍ਰਿਥਵੀ ਚੰਦ ਗੱਦੀ ਨਾ ਮਿਲਣ ਕਾਰਨ ਨਾਰਾਜ਼ ਸੀ। ਚੰਦੂ ਤੇ ਪ੍ਰਿਥਵੀ ਚੰਦ ਦੋਨੋਂ ਜਿਉਂ ਮੌਕਾ ਮਿਲਦੇ ਦੋਵੇਂ ਜਹਾਂਗੀਰ ਦੇ ਕੰਨ ਭਰਦੇ। ਇੱਧਰ ਗੁਰੂ ਜੀ ਨੂੰ ਵੀ ਪਤਾ ਸੀ ਕਿ ਅੱਗੇ ਕੀ ਹੋਣ ਵਾਲਾ ਹੈ। ਉਹਨਾਂ ਨੇ ਇਹ ਨਿਸ਼ਚਾ ਹੋ ਗਿਆ ਸੀ ਕਿ ਜਹਾਂਗੀਰ ਦੇ ਰਾਜ ਵਿੱਚ ਸਿੱਖੀ ਸੁਰੱਖਿਅਤ ਨਹੀਂ ਹੈ। ਲਾਹੌਰ ਜਾਣ ਤੋਂ ਪਹਿਲਾਂ ਉਹਨਾਂ ਬਾਬਾ ਬੁੱਢਾ, ਭਾਈ ਗੁਰਦਾਸ ਅਤੇ ਉੱਘੇ ਸਿੰਘਾਂ ਨੂੰ ਸੱਦ ਕੇ ਦੱਸ ਦਿੱਤਾ। ਕੇਸਰ ਸਿੰਘ ਛਿੱਬਰ ਅਨੁਸਾਰ ਸਿੱਖਾਂ ਨੂੰ ਕੀਤੀ ਸਪੁਰਦ, ਹਰਗੋਬਿੰਦ ਦੀ ਬਾਂਹ ਪਕੜਾਈ, ਭਾਈ ਗੁਰਦਾਸ ਨੂੰ ਬੈਠ ਸਮਝਾਇਆ, ਸਾਡਾ ਲੱਗੇਗਾ ਸ਼ੀਸ਼ ਇਹ ਨਿਸ਼ਚੈ ਆਇਆ। ਅਸਾਂ ਹੋਇਆ ਤੁਰਕਾਂ ਵਿੱਚ ਜਾਣਾ, ਉਹਨਾਂ ਕਰਨੀ ਹੈ ਹੁੱਜਤ, ਤੁਸਾਂ ਦੁਆਬੇ ਵਿੱਚ ਕਰਨਾ ਟਿਕਾਣਾ। ਸ਼ਰੀਰ ਹੈ ਛੁੱਟਣਾ, ਸੰਸਾ ਨਹੀਂ ਕੋਈ, ਰਜ਼ਾਏ ਖਾਵੰਦ ਦੀ ਹੈ ਇਸ ਤਰ੍ਹਾਂ ਹੋਈ। ਸਾਹਿਬ ਮੱਥਾ ਟੇਕ ਵਿਦਿਆ ਹੋਏ ਗਏ, ਦੁਸ਼ਟ ਚੌਕੜੀ ਵਿੱਚ ਆਵਤ ਪਏ। ਜਵਾਬ ਸਵਾਲ ਬਹੁਤ ਹੀ ਹੋਇਆ, ਭਏ ਕੈਦ ਦੁੱਖ ਪਾਇਆ ਸੁੱਖ ਖੋਇਆ। ਇਹ ਸਾਰਾ ਵਰਣਨ ਬੰਸਾਵਲੀ ਨਾਮਾ ਵਿੱਚ ਹੈ। ਇੱਧਰ ਮੁਰਤਜ਼ਾ ਖਾਨ ਨੇ ਇਸ ਨਿਰਦਈ ਕੰਮ ਲਈ ਦੀਵਾਨ ਚੰਦੂ ਨੂੰ ਲਾਇਆ। ਗੁਰੂ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰਨ ਦਾ ਕੰਮ ਚੰਦੂ, ਜੋ ਆਪਣੀ ਲੜਕੀ ਦਾ ਰਿਸ਼ਤਾ ਗੁਰੂ ਜੀ ਵੱਲ ਨਾਲ ਹੋਣ ਕਰਕੇ ਨਾਰਾਜ਼ ਸੀ, ਉਹਨੇ ਆਪਣੇ ਅਸਰ ਰਸੂਖ ਵਰਤ ਕੇ ਆਪਣੇ ਹੱਥ ਲੈ ਲਿਆ। ਗੁਰੂ ਜੀ ਦੇ ਬਾਰੇ ਜਹਾਂਗੀਰ ਆਪ ਲਿਖਦਾ ਹੈ, ਮੈਂ ਉਸ ਦੀਆਂ ਕਾਫਰਨਾਮਾ ਚਾਲਾਂ ਨੂੰ ਅੱਗੇ ਹੀ ਚੰਗੀ ਤਰ੍ਹਾਂ ਜਾਣਦਾ ਸੀ। ਮੈਂ ਹੁਕਮ ਦਿੱਤਾ ਕਿ ਉਸ ਨੂੰ ਹਾਜ਼ਰ ਕੀਤਾ ਜਾਏ ਤੇ ਮੈਂ ਉਸ ਦੇ ਘਰ, ਘਾਟ ਅਤੇ ਬੱਚੇ ਮੁਰਤਜ਼ਾ ਖਾਂ ਦੇ ਹਵਾਲੇ ਕਰ ਦਿੱਤੇ ਅਤੇ ਉਸ ਦਾ ਮਾਲ ਅਸਬਾਬ ਜ਼ਬਤ ਕਰਕੇ ਹੁਕਮ ਦਿੱਤਾ ਕਿ ਉਸ ਨੂੰ ਤਸੀਹੇ ਦੇ ਕੇ ਕਤਲ ਕਰਨਾ। ਜਹਾਂਗੀਰ ਨੇ ਗੁਰੂ ਸਾਹਿਬ ਨੂੰ ਯਾਸਾ ਏ ਸਿਆਸਤ ਅਧੀਨ ਸਜ਼ਾ ਦਿੱਤੀ, ਜਿਸ ਤੋਂ ਭਾਵ ਹੈ ਤਸੀਹੇ ਦੇ ਕੇ ਮਾਰਨਾ। ਚੰਦੂ ਨੇ ਗੁਰੂ ਜੀ ਨੂੰ ਅਸਹਿ ਅਤੇ ਅਕਹਿ ਤਸੀਹੇ ਦਿੱਤੇ। ਪਹਿਲੇ ਦਿਨ ਅੰਨ ਪਾਣੀ ਨਾ ਦਿੱਤਾ ਅਤੇ ਸੌਣ ਵੀ ਨਾ ਦਿੱਤਾ।
ਪਰ ਗੁਰੂ ਜੀ ਨੂੰ ਤਾਂ ਨਾਮ ਦਾ ਆਸਰਾ ਸੀ। ਦੂਸਰੇ ਦਿਨ ਉਬਲਦੇ ਪਾਣੀ ਦੀ ਦੇਗ ਵਿੱਚ ਬਿਠਾਇਆ ਅਤੇ ਬਾਹਰ ਕੱਢ ਕੇ ਤੱਤੀ ਰੇਤ ਪਾਵਨ ਸੀਸ ਉੱਤੇ ਪਾਈ ਗਈ। ਤੀਸਰੇ ਦਿਨ ਤੱਤੀ ਲੋਅ ਉੱਤੇ ਬਿਠਾ ਕੇ ਹੇਠਾਂ ਅੱਗ ਬਾਲੀ ਗਈ ਅਤੇ ਤੱਤੀ ਰੇਤ ਵੀ ਸੀਸ ਉੱਤੇ ਪਾਈ ਗਈ। ਦੇਗ 'ਚ ਉਬਾਲਣ, ਤੱਤੀ ਤਵੀ 'ਚ ਬਿਠਾਉਣ ਅਤੇ ਤੱਤੀ ਰੇਤ ਸੀਸ ਉੱਪਰ ਪਾਉਣ ਉਪਰੰਤ ਗੁਰੂ ਜੀ ਨੇ ਇਸ਼ਨਾਨ ਕਰਨ ਦੀ ਇੱਛਾ ਪ੍ਰਗਟਾਈ। ਪੰਜ ਸਿੱਖਾਂ ਨੂੰ ਪੰਦਰਾਂ ਵੀਹ ਪਹਿਰੇਦਾਰਾਂ ਨਾਲ ਗੁਪਤ ਰਸਤਿਓਂ ਰਾਵੀ ਦਰਿਆ ਉੱਤੇ ਭੇਜਿਆ ਗਿਆ। ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ। ਉਪਰੰਤ ਤਾਨ ਕੇ ਮੇ ਪੈ ਗਏ ਤੇ ਜੋਤ ਦੀ ਜੋਤ ਸਮਾ ਗਏ। ਗੁਰੂ ਜੀ ਦੀ ਇੱਛਾ ਅਨੁਸਾਰ ਉਹਨਾਂ ਦੀ ਪਵਿੱਤਰ ਦੇਹ ਜਲ ਪ੍ਰਵਾਹ ਕਰ ਦਿੱਤੀ ਗਈ। ਇਸ ਤਰ੍ਹਾਂ ਗੁਰੂ ਜੀ ਕਰਤਾਰ ਦਾ ਭਾਣਾ ਮਿੱਠਾ ਕਰਕੇ ਮੰਨਦੇ ਹੋਏ ਗੁਰਮਤਿ ਦੇ ਨਿਯਮਾਂ ਦੀ ਰਾਖੀ ਕਰਦੇ ਹੋਏ ਸ਼ਹੀਦ ਹੋ ਗਏ। ਇਹ ਭਾਣਾ ਇੱਕ ਹਾੜ ਸੋਲਾਂ ਸੌ ਤਰੇਹਠ ਵਿਕਰਮੀ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਵਾਪਰਿਆ। ਰਾਵੀ ਦਰਿਆ ਦੇ ਕਿਨਾਰੇ ਜਿੱਥੇ ਗੁਰੂ ਜੀ ਦੀ ਸਰੀਰ ਨੂੰ ਜਲ ਪ੍ਰਵਾਹ ਕੀਤਾ ਗਿਆ, ਉੱਥੇ ਅਤਿ ਸੁੰਦਰ ਗੁਰਦੁਆਰਾ ਗੁਰਦੁਆਰਾ ਡੇਰਾ ਸਾਹਿਬ ਬਣਿਆ ਹੋਇਆ। ਇਸ ਸ਼ਹਾਦਤ ਨੇ ਸਿੱਖ ਕੌਮ ਵਿੱਚ ਜ਼ਬਰ ਵਿਰੋਧ ਬਗਾਵਤ ਦਾ ਜੋਸ਼ ਭਰ ਦਿੱਤਾ। ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ ਅਤੇ ਅਕਾਲ ਤਖਤ ਰਚਿਆ। ਛੇਵੇਂ ਪਾਤਸ਼ਾਹ ਨੇ ਨਾ ਕੇਵਲ ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨੀਆਂ, ਉਹਨਾਂ ਨੇ ਸ਼ਸਤਰ ਇਕੱਠੇ ਕਰਵਾਏ, ਕਿਲੇ ਬਣਵਾਏ, ਸ਼ਾਹੀ ਫੌਜ ਦਾ ਡਟ ਕੇ ਟਾਕਰਾ ਕਰਨਾ ਅਤੇ ਉਹਨਾਂ ਨੂੰ ਕਰਾਰੀ ਹਾਰ ਦੇਣਾ ਸਿਖਾ ਕੇ ਕੌਮ ਨੂੰ ਜ਼ਬਰ ਦਾ ਮੁਕਾਬਲਾ ਕਰਨ ਲਈ ਤਿਆਰ ਕਰ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।